Punjab دیاں خوشیاں واپس آ گئیاں۔ السلام علیکم ਵੀਰੋ, ਕੀ ਹਾਲ ਚਾਲ ਏ؟ ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਤੁਹਾਡੇ؟ ਸਭ ਵਧੀਆ ਜੇ؟ ਵੀਰੋ, ਲਹਿੰਦੇ Punjab ਦੇ ਵਿੱਚ ਮਵੇਸ਼ੀਆਂ ਦੀ ਬਹੁਤ ਵੱਡੀ ਨੁਮਾਇਸ਼ ਲੱਗੀ ਹੋਈ ਏ। ਉਸ ਹਵਾਲੇ ਦੇ ਨਾਲ ਇੱਕ ਛੋਟੀ ਜਿਹੀ ਵੀਡੀਓ ਆਈ ਏ। ਇਹ Punjab ਦੀ culture ਦੀ ਵੀਡੀਓ ਏ। ਸੋ ਪਹਿਲੇ ਤੇ ਆਪਾਂ ਵੀਡੀਓ ਦੇਖਦੇ ਹਾਂ, ਫਿਰ ਕਰਾਂਗੇ ਵੀਡੀਓ ਤੇ ਗੱਲਬਾਤ। ਗੋ।
ਇੱਥੇ ਦਿਲ ਨੇ ਪਾਣੀਆਂ ਰੰਗੇ, ਇੱਥੋਂ ਦੁੱਖ ਦੀ ਵਾਹ ਨਾ ਲੰਘੇ। ਓ ਇੱਥੇ ਦਿਲ ਨੇ ਪਾਣੀਆਂ ਰੰਗੇ, ਇੱਥੋਂ ਦੁੱਖ ਦੀ ਵਾਹ ਨਾ ਲੰਘੇ। ਪਾਣੀ ਵਾਰ ਕੇ ਜੀਵਨ ਮਾਵਾਂ। ਓ ਪਾਣੀ ਵਾਰ ਕੇ ਜੀਵਨ ਮਾਵਾਂ, ਮਿੱਠੇ ਬੋਲ ਤੇ ਠੰਡੀਆਂ ਛਾਵਾਂ, ਤੈਨੂੰ ਜਾਣੇ ਕੁੱਲ ਜਹਾਨ। ਐਦੀ, ਓਏ ਦੀ, ਓਏ ਦੀ ਮਿੱਟੀ ਵਿੱਚ ਅਮਾਨ, ਐਦੀ ਮਿੱਟੀ ਵਿੱਚ ਅਮਾਨ। ਓਏ ਤੇ ਸਜਰੇ ਸੁੱਚੇ ਖਾਬ। ਮੇਰਾ ਵਸਦਾ ਰਵੇ Punjab, ਸ਼ਾਲਾ ਵਸਦਾ ਰਵੇ Punjab, ਮੇਰਾ ਸੋਹਣਾ ਦੇਸ Punjab, ਸ਼ਾਲਾ ਹੱਸਦਾ ਰਵੇ Punjab, ਮੇਰਾ ਵਸਦਾ ਰਵੇ Punjab, ਸ਼ਾਲਾ ਵਸਦਾ ਰਵੇ Punjab.
ਸੱਤ ਦਿਨਾਂ ਵਿੱਚ ਅੱਠ ਨੇ ਮੇਲੇ, ਓ ਮੇਲੇ, ਓ ਮੇਲੇ, ਓ ਮੇਲੇ। ਹੋ ਸੱਤ ਦਿਨਾਂ ਵਿੱਚ ਅੱਠ ਨੇ ਮੇਲੇ, ਪਹਿਲਾ ਪਾਉਂਦਾ ਦਿਲ ਹਰ ਵੇਲੇ। ਸਾਰੇ ਮੰਜ਼ਰ ਨਾਲੋਂ ਨਾਲ, ਭੰਗੜਾ ਗਿੱਧਾ ਢੋਲ ਧਮਾਲ। ਐਂਦੀ ਜਗ ਤੇ ਉੱਚੀ ਸ਼ਾਨ, ਐਨੇ ਜੰਮੇ ਸ਼ੇਰ ਜਵਾਨ, ਐਨੇ ਜੰਮੇ ਸ਼ੇਰ ਜਵਾਨ। ਐਥੇ ਕੁੰਡ ਵਿੱਚ ਗੈਰਤ ਪੱਲੇ, ਜਿਸ ਦੀ ਜਗ ਵਿੱਚ ਬੱਲੇ ਬੱਲੇ। ਓ ਇੱਥੇ ਕੁੰਡ ਵਿੱਚ ਗੈਰਤ ਪੱਲੇ, ਜਿਸ ਦੀ ਜਗ ਵਿੱਚ ਬੱਲੇ ਬੱਲੇ। ਓ ਇੱਥੇ ਜੀ ਨੂੰ ਲੱਖਾਂ ਜੀਆਂ, ਸ਼ੇਰਨੀ ਵਾਂਗੂ ਗੱਜਣ ਧੀਆਂ, ਸ਼ੇਰਨੀ ਵਾਂਗੂ ਗੱਜਣ ਧੀਆਂ। ਕਰਮਾਂ ਵਾਲੀਆਂ ਸੋਹਣੀਆਂ ਸੋਹਣੀਆਂ, ਕਰਮਾਂ ਵਾਲੀਆਂ ਧੀਆਂ, ਉੱਚੇ ਬਖਤਾਂ ਵਾਲੀਆਂ, ਉੱਚੇ ਬਖਤਾਂ ਵਾਲੀਆਂ, ਉੱਚੇ ਬਖਤਾਂ ਵਾਲੀਆਂ ਧੀਆਂ, ਸ਼ੇਰਨੀ ਵਾਂਗੂ ਗੱਜਣ ਧੀਆਂ। ਪਿਆਰ ਪ੍ਰੀਤ ਦੀਆਂ ਸਭ ਗੱਲਾਂ ਦੱਸਣ ਰਾਵੀ ਦੀਆਂ ਛੱਲਾਂ, ਓ ਛੱਲਾਂ, ਓ ਛੱਲਾਂ, ਦੱਸਣ ਰਾਵੀ ਦੀਆਂ ਛੱਲਾਂ। ਕਹਿੰਦੇ ਸਜਰੇ ਸੁੱਚੇ ਖਾਬ। ਮੇਰਾ ਵਸਦਾ ਰਵੇ Punjab, ਸ਼ਾਲਾ ਵਸਦਾ ਰਵੇ Punjab, ਮੇਰਾ ਸੋਹਣਾ ਦੇਸ Punjab, ਸ਼ਾਲਾ ਹੱਸਦਾ ਰਵੇ Punjab, ਮੇਰਾ ਵਸਦਾ ਰਵੇ Punjab, ਸ਼ਾਲਾ ਵਸਦਾ ਰਵੇ Punjab.
ਵੀਰੋ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿਚ ਵੇਖیا ਕਿ Punjab ਦੇ ਵਿਚ, ਲਹਿੰਦੇ Punjab ਦੇ ਵਿਚ ਬਹੁਤ ਵੱਡੀ ਮਵੇਸ਼ੀਆਂ ਦੀ ਜੇਹੜੀ ਏ ਨੁਮਾਇਸ਼ ਹੋਈ ਏ। ਇਹ Punjab the culture ਇੱਕ ਵਾਰੀ ਫੇਰ ਉਜਾਗਰ ਕੀਤਾ ਗਿਆ ਏ ਲਹਿੰਦੇ Punjab ਦੇ ਵਿਚ। ਮੈਂ ਆਪਣੀ ਜ਼ਿੰਦਗੀ ਦੇ ਵਿਚ, ਤਕਰੀਬਨ ਮੇਰੀ ਕੋਈ 23-24 ਸਾਲ ਉਮਰ ਹੋ ਗਈ ਏ, ਪਹਿਲੀ ਦਫਾ ਵੇਖیا ਏ ਕਿ Punjab ਦੇ ਵਿਚ ਐਸ ਤਰ੍ਹਾਂ ਦਾ ਇੱਕ ਫੈਸਟੀਵਲ ਜੇਹੜਾ ਏ ਨਾ, ਉਹ ਰੱਖیا ਗਿਆ ਏ। ਇਹ Punjab, lehndapunjab ਇੱਕ ਵਾਰੀ ਸਮਝ ਲਓ ਕਿ ਨਵੇਂ ਸਿਰਿਓਂ ਫੇਰ ਜੰਮਿਆ ਏ Punjab the culture, ਕਿਉਂਕਿ ਅਸੀਂ ਆਪਣੇ Punjabi culture ਨੂੰ ਭੁੱਲਦੇ ਜਾ ਰਹੇ ਹਾਂ। ਸਾਡਾ Punjabi culture, ਜੇਹੜੇ ਸਾਡੀ ਆਉਣ ਵਾਲੀ ਨਵੀਂ ਨਸਲ ਏ, ਉਹਨਾਂ ਨੂੰ Punjabi zuban ਜੇਹੜੀ ਉਹ ਬੁਰੀ ਲੱਗਦੀ ਏ, Punjabi culture ਜੇਹੜਾ ਏ ਬੁਰਾ ਲੱਗਦਾ। ਹੁਣ ਐਸ ਫੈਸਟੀਵਲ ਦੇ ਵਿਚ ਘੋੜਿਆਂ ਦੀ ਨੁਮਾਇਸ਼, ਬੈਲਾਂ ਦੀ ਦੌੜ, ਬੈਲਾਂ ਦੇ ਵਜ਼ਨ, ਕਿ ਲੋਕਾਂ ਨੇ ਜਿਵੇਂ ਜਿਵੇਂ ਆਪਣੇ ਜਾਨਵਰ ਸਾਂਭੇ ਹੁੰਦੇ ਨੇ ਕਿ ਜੀ ਮੇਰਾ ਜਾਨਵਰ ਸਭ ਤੋਂ ਤਗੜਾ, ਮੇਰਾ ਜਾਨਵਰ ਸਭ ਤੋਂ ਤਗੜਾ। ਐਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਜੇਹੜੀਆਂ ਮੁਕਾਬਲੇ ਬਾਜ਼ੀਆਂ Punjab ਦੇ ਵਿਚ ਕੀਤੀਆਂ ਜਾ ਰਹੀਆਂ ਏ। ਫੇਰ Punjabi ਜੇਹੜੇ ਲਿਬਾਸ ਨੇ, culture ਨੇ, ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਏ। ਇੱਕ ਵਾਰੀ Punjab ਨੂੰ ਫੇਰ Punjab ਬਣਾ ਕੇ ਵਿਖਾਇਆ ਜਾ ਰਿਹਾ ਏ। ਇਹ ਚੀਜ਼ ਯਕੀਨ ਕਰੋ, ਵੀਡੀਓ ਵੇਖ ਕੇ ਬੜਾ ਜੋਸ਼ ਤੇ ਬੜਾ ਜਜ਼ਬਾ ਮਹਿਸੂਸ ਹੋਇਆ ਏ ਕਿ Punjab ਇੱਕ ਵਾਰੀ ਫੇਰ ਜੇਹੜਾ ਏ ਉਜਾਗਰ ਹੋਇਆ ਏ ਤੇ ਸ਼ਾਲਾ ਵਸਦਾ ਰਵੇ Punjab. ਜਿਵੇਂ ਕਿ ਤੁਸੀਂ ਗੀਤ ਵੀ ਸੁਣਿਆ ਕਿ ਗੀਤ ਵੀ ਜੇਹੜਾ ਉਹ ਬਹੁਤ ਹੀ ਮਜ਼ੇਦਾਰ ਸੀ, ਬਹੁਤ ਹੀ ਵਧੀਆ ਸੀ। ਅਸੀਂ ਅਸਲ ਦੇ ਵਿਚ ਆਪਣੇ Punjabi culture ਨੂੰ ਅਸੀਂ ਬਹੁਤ ਪਿੱਛੇ ਛੱਡਦੇ ਜਾ ਰਹੇ ਹਾਂ। ਸਾਡੀਆਂ ਜੇਹੜੀਆਂ ਮਾਵਾਂ ਨੇ, ਉਹ ਆਪਣੇ ਬੱਚਿਆਂ ਨਾਲ ਉਰਦੂ ਬੋਲਦੀਆਂ, ਇੰਗਲਿਸ਼ ਬੋਲਦੀਆਂ, Punjabi ਬੋਲਣ 'ਚ ਉਹ ਆਪਣੇ ਆਪ ਨੂੰ ਬੜਾ ਬੁਰਾ ਮਹਿਸੂਸ ਕਰਦੀਆਂ ਕਿ ਅਸੀਂ Punjabi ਬੋਲਾਂਗੇ ਜਾਂ ਆਪਣੇ ਬੱਚਿਆਂ ਨਾਲ Punjabi 'ਚ ਗੱਲ ਬਾਤ ਕਰਾਂਗੇ। ਤੇ ਹਾਲਾਂਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ Punjab ਦੀ ਮਾਂ ਬੋਲੀ ਤੇ Punjabi ਏ, ਸਾਡੀ ਮਾਂ ਬੋਲੀ Punjabi ਏ, ਅਸੀਂ Punjab ਦੇ ਰਹਿਣ ਵਾਲੇ ਹਾਂ। ਅਸੀਂ ਅਸਲ ਦੇ ਵਿਚ ਇਹ ਭੁੱਲ ਜਾਂਦੇ ਹਾਂ ਕਿ ਅਸੀਂ Punjab ਦੇ ਰਹਿਣ ਵਾਲੇ ਹਾਂ। ਬਾਕੀ ਵੀਡੀਓ ਵੇਖ ਕੇ ਯਕੀਨ ਕਰੋ ਮੈਨੂੰ ਤੇ ਬਹੁਤ ਮਜ਼ਾ ਆਇਆ। ਤੁਹਾਨੂੰ ਚੜ੍ਹਦੇ Punjab ਦੇ ਖਾਸ ਕਰਕੇ ਜੇਹੜੇ ਸਾਡੇ ਵੀਰ ਨੇ, Punjabi ਭਰਾ ਨੇ, ਉਹਨਾਂ ਨੂੰ ਲਹਿੰਦੇ Punjab ਦੇ ਵਿਚ ਫੇਰ ਇੱਕ ਵਾਰੀ ਨਵੇਂ ਸਿਰੇ ਤੋਂ Punjabi culture ਨੂੰ ਵੇਖ ਕੇ ਕਿਵੇਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਤੇ ਸਾਡੇ ਇਸ ਚੈਨਲ lehndypunjabdimohabat ਨੂੰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਕਿ ਅਸੀਂ ਮਜ਼ੀਦ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਆਪਣਾ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਮਿਲਾਂਗੇ ਅਗਲੀ ਵੀਡੀਓ ਦੇ ਵਿਚ, ਉਦੋਂ ਤੱਕ ਇਜਾਜ਼ਤ ਚਾਹੁੰਦੇ ਹਾਂ। ਰੱਬ ਰਾਖਾ।